ਫਲੋਰੀਡਾ ਦੇ ਵਿੱਚ ਇੱਕ ਐਕਸੀਡੈਂਟ ਹੁੰਦਾ ਹੈ, ਜਿਸ ਤੋਂ ਬਾਅਦ ਇੱਕ ਸੁਰਖੀ ਲੱਗਦੀ ਹੈ ਟਰਬਨ ਔਨ ਟ੍ਰਾਇਲ। ਉਸੇ ਚੀਜ਼ ਨੂੰ ਲੈ ਕੇ ਹੁਣ ਚਰਚਾ ਕਰਨੀ ਜ਼ਰੂਰੀ ਹੈ ਕਿ ਆਖਿਰ ਹੋ ਕੀ ਰਿਹਾ ਤੇ ਹੋਣ ਕੀ ਵਾਲਾ ਹੈ। ਮੇਰੇ ਨਾਲ ਸੀਨੀਅਰ ਐਡਵੋਕੇਟ ਹਾਕਮ ਸਿੰਘ ਜੀ ਮੌਜੂਦ ਨੇ। ਹਾਕਮ ਸਿੰਘ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਸਾਹਿਬ ਸਿੰਘ।
ਹਾਕਮ ਜੀ, ਜੇ ਆਪਾਂ ਇਸ ਮੈਟਰ ਦੇ ਉੱਤੇ ਧਿਆਨ ਦਈਏ, ਪਹਿਲਾਂ harjinder singh ਨੂੰ ਲੈ ਕੇ ਬਹੁਤ ਗੱਲਾਂ ਚੱਲ ਰਹੀਆਂ, ਉਹਦੇ ਤੇ ਵੀ ਆਉਂਦੇ ਆ, ਪਰ ਤੁਸੀਂ ਇੱਕ ਵਕੀਲ ਦੇ ਤੌਰ ਦੇ ਉੱਤੇ ਇਸ ਪੂਰੇ ਮੈਟਰ ਨੂੰ ਕਿਵੇਂ ਦੇਖਦੇ ਹੋ? ਆਪਾਂ ਪਹਿਲਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ।
ਦੇਖੋ, ਅਗਰ ਪ੍ਰਾਈਮਾ ਫਸਾਈ ਅਗਰ ਇਹ ਦੇਖਿਆ ਜਾਏ ਤਾਂ ਇਹਦੇ ਵਿੱਚ ਜਿਹੜਾ harjinder singh, ਉਹਦੀ ਗਲਤੀ ਹੈ। ਜਿੱਥੇ ਯੂ ਟਰਨ ਨਹੀਂ ਸੀ ਬਣਦਾ, ਉੱਥੇ ਉਹਨੇ ਯੂ ਟਰਨ ਲਿਆ। ਔਰ ਈਵਨ ਤੁਹਾਨੂੰ ਪਤਾ ਜਿਹੜੀ ਉੱਥੇ ਦੀ ਅਮਰੀਕਾ ਦੇ ਵਿੱਚ ਜਿਹੜੀ ਸਪੀਡ ਹੈ ਗੱਡੀਆਂ ਦੀ, ਉਹ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ। ਸਾਡੇ ਇੰਡੀਆ ਦੇ ਵਿੱਚ ਤਾਂ ਫਿਰ ਵੀ ਇਹ ਗੱਲ ਚੱਲ ਜਾਂਦੀ ਹੈ ਕਿ ਜਿਹੜੇ ਗੱਡੀ ਪਿੱਛੇ ਸਲੋ ਕਰ ਦਿੰਦੇ ਨੇ। ਸੋ ਪ੍ਰਾਈਮਾ ਫਸਾਈ ਅਗਰ ਦੇਖਿਆ ਜਾਏ ਤੇ ਇਹਦੇ ਵਿੱਚ harjinder singh ਦਾ ਜਿਹੜਾ ਉਹ ਕਸੂਰ ਹੈ, ਚਾਹੇ ਉਹਨੇ ਅਣਜਾਣੇ 'ਚ ਕੀਤਾ ਜਾਂ ਉਹਨੇ ਅਣਜਾਣੇ 'ਚ ਗਲਤੀ ਕੀਤੀ ਹੈ।
ਜੀ, ਮੈਂ ਬਿਲਕੁਲ ਇੱਥੇ ਹੀ ਆਉਣਾ ਚਾਹੁੰਦਾ, ਕਿਉਂਕਿ ਇਸ ਪੂਰੇ ਮੈਟਰ ਨੂੰ ਹੁਣ ਇੱਕ ਵੱਖਰੇ ਪੱਧਰ ਤੇ ਬਣਾ ਦਿੱਤਾ ਗਿਆ ਹੈ। ਵਿਦੇਸ਼ ਵਿੱਚ ਵੀ, ਯੂਐਸ ਵਿੱਚ ਵੀ ਇਹ ਗੱਲਾਂ ਹੋ ਰਹੀਆਂ ਕਿ ਇਹ ਇਸ ਤਰ੍ਹਾਂ ਦਾ ਐਕਸੀਡੈਂਟ ਕੋਈ ਪਹਿਲੀ ਵਾਰ ਨਹੀਂ ਹੋਇਆ, ਪਰ ਅਚਾਨਕ ਇਸ ਮੁੰਡੇ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ? ਸੋਸ਼ਲ ਮੀਡੀਆ ਦੇ ਉੱਤੇ ਮੁੰਡਾ ਅਚਾਨਕ ਕਿਉਂ ਫੈਲ ਗਿਆ? ਟਰਬਨ ਔਨ ਟ੍ਰਾਇਲ ਜਿਵੇਂ ਸੁਰਖੀ ਲੱਗੀ ਸੀ ਇੱਕ ਵੱਡੇ ਅਖਬਾਰ ਦੇ ਵਿੱਚ, ਤੁਸੀਂ ਕੀ ਇਹ ਤੋਂ ਜੱਜ ਕਰਦੇ ਹੋ?
ਉਹ ਜੀ, ਜਿਹੜਾ ਇਹ ਹੁਣ ਤੱਕ ਵਾਲਾ ਮੈਂ ਜੋ ਕੁਝ ਆਪਣੇ ਸਾਹਮਣੇ ਆਇਆ ਹੈ ਸਾਰਾ ਐਪੀਸੋਡ, ਇਹਦੇ ਵਿੱਚ ਮਤਲਬ ਇੱਕ ਥੋੜਾ ਜਿਹਾ ਸਾਡੀ ਕਮਿਊਨਿਟੀ ਦੇ ਵੱਲੋਂ ਵੀ, ਅਗਰ ਇਹ ਇੱਕ ਨਾਰਮਲ ਐਕਸੀਡੈਂਟ ਸੀ, ਸਾਨੂੰ ਵੀ ਉਹਦੀ ਜਿਹੜੀ ਸਪੋਰਟ ਹੈ ਉਹ ਨਹੀਂ ਸੀ ਕਰਨੀ ਚਾਹੀਦੀ। ਜਦੋਂ ਕੋਈ ਵੀ ਮਾਮਲਾ ਆ ਜੇ ਅਦਾਲਤ ਦੇ ਵਿੱਚ ਵਿਚਾਰਾਧੀਨ ਹੋਵੇ, ਕੁਝ ਸਾਡੇ ਲੋਕਾਂ ਨੇ ਵੀ ਜਿਹੜਾ ਹੈ ਉਹ ਉਹਦੀ ਸਪੋਰਟ ਕੀਤੀ। ਉਹਦੀ ਸਪੋਰਟ ਕਰਨ ਤੋਂ ਬਾਅਦ ਉਹਦੇ ਕਾਊਂਟਰ ਦੇ ਵਿੱਚ ਤੁਸੀਂ ਦੇਖਿਆ ਕਿ ਗੋਰਿਆਂ ਨੇ ਆਪਦੇ ਪੇਜਾਂ ਦੇ ਵਿੱਚ ਜਾਂ ਉਹਨਾਂ ਦੀ ਜਿਹੜੀ ਟਰੱਕਿੰਗ ਕੰਪਨੀ ਉਹਨਾਂ ਨੇ ਆਪਦੇ ਪੇਜਾਂ ਦੇ ਵਿੱਚ ਉਹਨਾਂ ਨੇ ਉਸ ਫੈਮਿਲੀ ਦੀ, ਜਿਹੜੀ ਫੈਮਿਲੀ ਵਿੱਚ ਜਿਨ੍ਹਾਂ ਨੇ ਜਾਨ ਗਵਾਈ ਹੈ, ਉਹਨਾਂ ਦੀ ਸਪੋਰਟ ਦੇ ਵਿੱਚ ਨਿਕਲ ਆਏ। ਫਿਰ ਉਹ ਇੱਕ ਤਰੀਕੇ ਦਾ ਕੀ ਹੁੰਦਾ ਜੀ, ਇੱਕ ਨਸਲੀ ਜਿਹੜੀ ਭਾਵਨਾ ਉਹ ਦੋਨਾਂ ਕਮਿਊਨਿਟੀ ਦੇ ਵਿੱਚ ਜਿਹੜੀ ਉਹ ਵੇਖਣ ਨੂੰ ਮਿਲੀ, ਜਿਹਦੇ ਕਰਕੇ ਜਿਹੜਾ ਟਰਬਨ ਟ੍ਰਾਇਲ ਜਾਂ ਜਿਹੜੀਆਂ ਹੋਰ ਗੱਲਾਂ ਨੇ, ਇਹ ਇੱਕ ਨਾਰਮਲ ਐਕਸੀਡੈਂਟ ਸੀਗਾ ਤੇ ਜੋ ਇਹਦੇ ਚ ਦੋਸ਼ੀ ਸੀਗੀ ਉਹ ਦੋਸ਼ ਤੈਅ ਹੋਣ ਤੋਂ ਬਾਅਦ ਉਹਦੀ ਸਜ਼ਾ ਮਿਲ ਜਾਣੀ ਸੀ। ਨਾ ਉਹਨਾਂ ਨੂੰ ਇੰਨਾ, ਨਾ ਸਾਨੂੰ ਇੰਨਾ ਜਿਹੜਾ ਹੈ ਉਹ ਇਹਨੂੰ ਸੀਰੀਅਸ ਲੈਣਾ ਚਾਹੀਦਾ ਸੀ ਜੀ।
ਨਹੀਂ, ਜੋ ਪੂਰੀ ਦੁਨੀਆ ਦੇ ਵਿੱਚ ਜਾਂ ਖਾਸ ਤੌਰ ਦੇ ਉੱਤੇ ਇੱਥੇ ਇੰਡੀਆ ਦੇ ਵਿੱਚ ਵੀ ਜੋ ਇੱਕ ਵੱਖਰੀ ਭੀੜ ਇਕੱਠੀ ਹੋਈ ਹੈ ਜਿਹੜੀ ਇਸ ਮਸਲੇ ਦੇ ਵਿੱਚ ਇਸ ਨੌਜਵਾਨ ਦੇ ਹੱਕ 'ਚ ਹੈ, ਯਾਨੀ ਕਿ ਕੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਉਹ ਗਲਤ ਸੋਚ ਰਹੇ ਆ ਜਾਂ ਉਹਨਾਂ ਨੂੰ ਉਹਦੇ ਹੱਕ 'ਚ ਨਹੀਂ ਆਉਣਾ ਚਾਹੀਦਾ, harjinder ਦੇ ਹੱਕ ਵਿੱਚ ਨਹੀਂ ਆਉਣਾ ਚਾਹੀਦਾ?
ਸਾਹਿਬ ਸਿੰਘ ਜੀ, ਤੁਸੀਂ ਕਿਸੇ ਦੇ ਹੱਕ ਦੇ ਵਿੱਚ ਆਓ, ਤੁਸੀਂ ਕਿਸੇ ਦੇ ਖਿਲਾਫ ਰਹੋ, ਇਹ ਤੁਹਾਡੀ ਨਿੱਜੀ ਭਾਵਨਾ, ਇਹਦੇ ਵਿੱਚ ਕੋਈ ਵੀ ਮਤਲਬ ਕਿਸੇ ਨੂੰ ਕੋਈ ਰੋਕ ਨਹੀਂ ਸਕਦਾਗਾ। ਲੇਕਿਨ ਜਿਸ ਤਰੀਕੇ ਦੇ ਨਾਲ ਮਤਲਬ ਇਹ ਸਾਰਾ ਟ੍ਰਾਇਲ ਚੱਲਿਆ, ਮੀਡੀਆ ਟ੍ਰਾਇਲ ਚੱਲਿਆ ਇਹਦੇ ਵਿੱਚ, ਜਾਂ ਮਤਲਬ ਆਪਣੇ ਫੇਸਬੁੱਕ ਪੇਜਾਂ ਵਾਲਿਆਂ ਨੇ, ਉਹਨਾਂ ਦਾ ਫਾਇਦਾ ਕੀ ਹੈ? ਕੋਈ ਉਹਨਾਂ ਦਾ ਅਸਰ ਹੈ ਕਿ ਉਹ ਟ੍ਰਾਇਲ ਨੂੰ ਜਿਹੜਾ ਹੈ ਉਹ ਪ੍ਰਭਾਵਿਤ ਕਰ ਲੈਣਗੇ?
ਔਰ ਤੁਸੀਂ ਦੇਖਿਆ ਕਿ ਪਿੱਛੇ ਜੇ ਮਤਲਬ ਹਰ ਪੇਜ ਨੇ ਇਹ ਗੱਲ ਪਾਈ ਕਿ ਅਸੀਂ ਉਹਦੀ ਸਪੋਰਟ ਦੇ ਵਿੱਚ ਆ, ਉਹ ਵੀਰ ਹੈ, ਉਹਨੂੰ ਗਲਤੀ ਉਹਦੀ ਮਾਫ ਹੋਣੀ ਚਾਹੀਦੀ ਹੈ। ਵੀ ਤੁਸੀਂ ਘੱਟੋ ਘੱਟ ਅਗਰ ਆਪਾਂ ਬੈਲੈਂਸ ਬਣਾ ਕੇ ਚੱਲੀਏ, ਠੀਕ ਹੈ ਜੀ, ਉਹਨੂੰ ਮਤਲਬ ਉਹਨੂੰ ਇਹ ਆ ਕਿ ਜਿਹੜਾ ਉਹਦਾ ਕਸੂਰ ਹੈ, ਉਹਨੂੰ ਕਸੂਰ ਦੀ ਬਣਦੀ ਜਿਹੜੀ ਸਜ਼ਾ ਉਹ ਮਿਲ ਜੇ, ਉਹਦੇ ਨਾਲ ਥੋੜਾ ਜਿਹਾ ਜ਼ਿਆਦਾ ਮਤਲਬ ਹਾਰਸ਼ ਬਿਹੇਵ ਨਾ ਕੀਤਾ ਜਾਏ। ਉਹਦੇ ਨਾਲ ਨਾਲ ਸਾਨੂੰ ਸਭ ਤੋਂ ਪਹਿਲਾਂ ਜਿਹੜੇ ਪਰਿਵਾਰ ਜਿਹੜਾ ਬਿਲਕੁਲ ਆਪਦੀ ਰਾਈਟ ਡਾਇਰੈਕਸ਼ਨ ਦੇ ਵਿੱਚ ਜਾ ਰਿਹਾ ਸੀ, ਜਿਹਨੇ ਜਾਨ ਗਵਾਈਆਂ ਨੇ, ਆਪਣੀਆਂ ਜਾਨਾਂ ਗਵਾਈਆਂ ਨੇ, ਪਰਿਵਾਰ ਦਾ ਪਰਿਵਾਰ ਖਤਮ ਹੋ ਗਿਆ, ਸਾਨੂੰ ਉਹਨਾਂ ਦੇ ਪ੍ਰਤੀ ਵੀ ਆਪਦੀ ਸਹਾਨੁਭੂਤੀ ਜਿਹੜੀ ਹੈ ਵਿਖਾਣੀ ਚਾਹੀਦੀ ਹੈ। ਸਾਨੂੰ ਸਭ ਤੋਂ ਪਹਿਲਾਂ ਇਨਸਾਨੀਅਤ ਹੈ, ਮਤਲਬ ਫਿਰ ਕਮਿਊਨਿਟੀ ਜਿਹੜੀ ਹੈ ਜਾਂ ਮਤਲਬ ਕੋਈ ਜਾਤ ਪਾਤ ਹੈ ਉਸ ਤੋਂ ਬਾਅਦ ਦੇ ਵਿੱਚ ਜੀ।
ਅੱਛਾ, ਜਿਵੇਂ ਤੁਸੀਂ ਗੱਲ ਕਰ ਰਹੇ ਸੀ ਹੁਣੀ, ਉਸ ਦੇ ਸੰਦਰਭ ਦੇ ਵਿੱਚ ਮੈਂ ਆ ਵੀ ਦੱਸਣਾ ਚਾਹੁੰਦਾ ਕਿਉਂਕਿ ਪਟੀਸ਼ਨਸ ਸਾਈਨ ਕੀਤੀਆਂ ਜਾ ਰਹੀਆਂ ਨੇ, ਬੜੇ ਵੱਡੇ ਮਾਰਜਨ ਤੇ ਪਟੀਸ਼ਨਸ ਸਾਈਨ ਕੀਤੀਆਂ ਜਾ ਰਹੀਆਂ। ਇਹਨਾਂ ਪਟੀਸ਼ਨਸ ਦਾ ਕੋਈ ਆਧਾਰ ਹੈਗਾ ਹਾਕਮ ਜੀ? ਤੁਸੀਂ ਦੇਖਦੇ ਹੋ ਇਹਨਾਂ ਦਾ ਕੋਈ ਆਧਾਰ ਕਿ ਜਿਹੜੀਆਂ ਸਾਈਨ ਹੋ ਰਹੀਆਂ ਇਹਦੇ ਨਾਲ ਕੋਈ ਕੇਸ ਪ੍ਰਭਾਵਿਤ ਹੋਏਗਾ ਜਾਂ harjinder ਨੂੰ ਕੁਝ ਰਿਆਇਤ ਮਿਲੇਗੀ?
ਅਮਰੀਕਾ ਦੇ ਵਿੱਚ ਜਿਹੜਾ ਕੇਸ ਉਹ ਦੋ ਤਰੀਕੇ ਨਾਲ ਚੱਲਦਾ। ਜਿਵੇਂ ਇੰਡੀਆ ਦੇ ਵਿੱਚ ਸਿਰਫ ਟਰਾਇਲ ਚੱਲਦਾ, ਅਮਰੀਕਾ ਦੇ ਵਿੱਚ ਇਹ ਹੈ ਕਿ ਤੁਹਾਨੂੰ ਜਦੋਂ ਫੜਦੇ ਨੇ, ਫੜਦਿਆਂ ਸਾਰ ਕਹਿੰਦੇ ਨੇ ਕਿ ਅਗਰ ਤੁਸੀਂ ਆਪਣੀ ਗਲਤੀ ਹੁਣੀ ਐਡਮਿਟ ਕਰੋਗੇ ਤਾਂ ਅਸੀਂ ਟਰਾਇਲ ਨਹੀਂ ਚਲਾਵਾਂਗੇ, ਪਰ ਔਰ ਤੁਹਾਨੂੰ ਅਗਰ ਗਲਤੀ ਐਡਮਿਟ ਕਰਦੇ ਹੋ ਤਾਂ ਤੁਹਾਨੂੰ ਥੋੜਾ ਜਿਹਾ ਮਤਲਬ ਅਸੀਂ ਇਹ ਗੁੰਜਾਇਸ਼ ਜ਼ਰੂਰ ਦੇਵਾਂਗੇ, ਜਿਹੜੀ ਸਜ਼ਾ ਹੈ ਉਹਦੇ ਵਿੱਚ ਥੋੜਾ ਜਿਹਾ ਢਿੱਲਾਪਣ ਜ਼ਰੂਰ ਰੱਖਾਂਗੇ। ਤੇ ਦੂਸਰੀ ਇਹ ਹੈ ਕਿ ਉਹ ਟਰਾਇਲ ਚੱਲਦਾ, ਟਰਾਇਲ ਤੋਂ ਬਾਅਦ ਉਹ ਜਿਵੇਂ ਆਪਣੇ ਹਿੰਦੁਸਤਾਨ ਦੇ ਵਿੱਚ ਗਵਾਹ ਹੁੰਦੇ ਨੇ, ਇਦਾਂ ਹੀ ਗਵਾਹ ਹੁੰਦੇ ਨੇ, ਉਹ ਇਦਾਂ ਹੀ ਮਤਲਬ ਜਿਹੜੇ ਬੰਦਿਆਂ ਨੇ ਉਹ ਵੀਡੀਓ ਜਿਹੜੀ ਉਹਦੇ ਚੋਂ ਪ੍ਰੋਕਿਉਰ ਕੀਤੀ ਹੈ, ਉਹ ਵੀਡੀਓ ਪਲੇਸ ਔਨ ਰਿਕਾਰਡ ਹੁੰਦੀ ਹੈ। ਫਿਰ ਉਸ ਤੋਂ ਬਾਅਦ ਜਿਹੜੇ ਆਫੀਸਰ, ਇਨਵੈਸਟੀਗੇਸ਼ਨ ਆਫੀਸਰ ਨੇ, ਉਹ ਜਿਹੜੀ ਵੀਡੀਓ ਹੈ ਉਹਨਾਂ ਦੇ ਬਾਰੇ ਮਤਲਬ ਸਵਾਲ ਉਹਨਾਂ ਨੂੰ ਕੀਤੇ ਜਾਂਦੇ ਨੇ। ਫਿਰ ਉਹ ਸਾਰੀ ਦੀ ਸਾਰੀ ਜਿਹੜੀ ਕੰਮ ਹੈ ਉਹ ਇਦਾਂ ਹੀ ਚੱਲਦਾ ਜਿੱਦਾਂ ਹਿੰਦੁਸਤਾਨ ਦੇ ਵਿੱਚ ਚੱਲਦਾ। ਸੋ ਮੈਨੂੰ ਜਿੱਥੋਂ ਤੱਕ ਇਹ ਆ ਕਿ ਉਹਨੇ ਆਪਣੀ ਜਿਹੜੀ ਗਲਤੀ ਹੈ ਉਹ ਨਹੀਂ ਮੰਨੀ, ਉਹਦਾ ਟਰਾਇਲ ਚੱਲਣਾ ਹੈ। ਅਜੇ ਟਰਾਇਲ ਚੱਲਣਾ ਹੈ। ਮੈਂ ਬੜਾ ਹੈਰਾਨ ਆ ਕਿ ਸਾਡੇ ਲੋਕ ਜਿਹੜੇ ਨੇ ਸੋਸ਼ਲ ਮੀਡੀਆ ਦੇ ਉੱਤੇ ਕਹਿ ਰਹੇ ਨੇ ਜੀ ਉਹਨੂੰ 45 ਸਾਲ ਦੀ ਸਜ਼ਾ ਹੋ ਗਈ। ਵੀ ਇਹ ਕੋਈ ਅਜੇ ਤਾਂ ਉਹਦਾ ਟਰਾਇਲ ਪੈਂਡਿੰਗ ਹੈ, ਅਜੇ ਤਾਂ ਸ਼ੁਰੂ ਹੋਇਆ ਉਹਦਾ ਟਰਾਇਲ, ਉਹਨੂੰ 45 ਸਾਲ ਦੀ ਸਜ਼ਾ ਇਹਨਾਂ ਨੇ ਦੂਜੇ ਦਿਨ ਹੀ ਕਰ ਦਿੱਤੀ। ਔਰ ਦੂਜੀ ਗੱਲ ਇਹ ਆ ਕਿ ਜਿਹੜਾ ਇਹਨਾਂ ਨੇ ਉਹ ਪਟੀਸ਼ਨ ਨੂੰ ਸਾਈਨ ਕਰਵਾ ਰਹੇ ਨੇ, ਉਹ ਪਟੀਸ਼ਨ ਹੁਣ ਤੱਕ ਮਤਲਬ ਉਹਦੀ ਲੋੜ ਹੀ ਨਹੀਂ ਹੈ, ਨਾ ਹੀ ਉਹ ਕਿਤੇ ਐਗਜ਼ਿਸਟ ਕਰਦੀ ਉਹ ਪਟੀਸ਼ਨ। ਅਜੇ ਤਾਂ ਉਹਦਾ ਮਤਲਬ ਕੇਸ ਸ਼ੁਰੂਆਤੀ ਦੌਰ ਦੇ ਉੱਤੇ ਆ। ਹਾਂ, ਇਹ ਜ਼ਰੂਰ ਹੋ ਸਕਦਾ ਕਿ ਜਿੱਦਾਂ ਆਪਾਂ ਆਪਣੇ ਮਾਨਯੋਗ ਰਾਸ਼ਟਰਪਤੀ ਜਿਹੜੇ ਆ ਉਹਨਾਂ ਦੇ ਕੋਲ ਕੋਈ ਅਪੀਲ ਪੈਂਡਿੰਗ ਪਈ ਹੋਵੇ, ਫਿਰ ਉਹਨੂੰ ਜਿਹੜੀ ਆਵਾਮ ਹੈ ਉਹ ਬਿਲਕੁਲ ਸਾਈਨ ਕਰਕੇ ਦੇ ਜੀ ਪਟੀਸ਼ਨ, ਆ ਦੇਖੋ ਜੀ ਅਸੀਂ ਤਾਂ ਇੰਨੇ ਲੋਕ ਜਿਹੜੇ ਆ ਉਹ ਇਹ ਚਾਹ ਰਹੇ ਆ ਕਿ ਇਹ ਕੋਈ ਹਾਰਸ਼ ਡਿਸੀਜਨ ਇਹਦੇ ਉੱਤੇ ਨਾ ਆਏ। ਅਦਰਵਾਈਜ਼ ਹੁਣ
ਆਪਣੇ ਦੇਸ਼ ਦੀ ਹਦੂਦ ਵਿੱਚ ਹੋ ਸਕਦਾ ਹੈ, ਜੇ ਆਪਣੇ ਦੇਸ਼ 'ਚ ਕੁਝ ਐਦਾਂ ਦਾ ਮੈਟਰ ਹੋਵੇ ਉੱਥੇ ਹੋ ਸਕਦਾ ਹੈ, ਬਾਹਰ ਫੋਰਨ ਕੰਟਰੀ 'ਚ ਨਹੀਂ ਆਪਾਂ ਕੋਈ ਸਿਗਨੀਫੀਕੈਂਸ ਕਰ ਸਕਦੇ ਉਹਦੇ ਨਾਲ।
ਨਹੀਂ, ਅਜੇ ਇਸ ਸਟੇਜ ਉੱਤੇ ਤਾਂ ਬਿਲਕੁਲ ਵੀ ਨਹੀਂ ਕਰ ਸਕਦੇ ਜੀ। ਜੇ ਸਟੇਜ ਉੱਤੇ ਹੁਣ ਕੇਸ ਹੈ, ਅਜੇ ਤਾਂ ਵੈਰੀ ਬਿਗਨਿੰਗ ਕੇਸ ਹੈ, ਅਜੇ ਤਾਂ ਉਹਨੂੰ ਫੜਿਆ, ਫੜਨ ਤੋਂ ਬਾਅਦ ਹੁਣ ਉਹਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ, ਅਜੇ ਤਾਂ ਉਹਦਾ ਟ੍ਰਾਇਲ ਸਟਾਰਟ ਹੋਣਾ। ਤਾਂ ਸੋ ਇਹਦੇ ਵਿੱਚ ਮਤਲਬ ਜਿੱਦਾਂ ਬਰਗਲਾ ਦਿੱਤਾ ਜਾਂਦਾ ਆਪਣੇ ਪੰਜਾਬੀਆਂ ਨੂੰ ਜਾਂ ਮਿਸ ਰਿਪਰੈਜ਼ੈਂਟ ਕੀਤੇ ਜਾਂਦੇ ਨੇ ਫੈਕਟਸ, ਇਦਾਂ ਦੇ ਫੈਕਟ ਜਿਹੜੇ ਨੇ ਉਹ ਸੋਸ਼ਲ ਮੀਡੀਆ ਉੱਤੇ ਵੇਖਣ ਨੂੰ ਮਿਲ ਰਹੇ ਨੇ ਜੀ।
ਅੱਛਾ, ਇਹਦੀ ਪ੍ਰੋਸੀਡਿੰਗ ਅੱਗੇ ਕਿਵੇਂ ਜਾ ਸਕਦੀ ਹੈ ਹਾਕਮ ਜੀ, ਮੈਂ ਇਹ ਜਾਣਨਾ ਚਾਹੁੰਦਾ, ਕਿਉਂਕਿ ਉਧਰਲਾ ਪੱਖ ਤਾਂ ਹੈ, ਅਜੇ ਤਾਂ ਜੋ ਜਾਣਕਾਰੀ ਸਾਹਮਣੇ ਆਈ ਸੀ ਕਿ ਉਹਨਾਂ ਨੂੰ ਜਿਹੜਾ ਸਰਕਾਰੀ ਵਕੀਲ ਆ ਉਹ ਮੁਹੱਈਆ ਕਰਵਾਇਆ ਹੈ, ਇਧਰਲੇ ਪੱਖ ਨੂੰ ਵੀ ਤੇ ਉਧਰੋਂ ਵੀ ਸਰਕਾਰੀ ਵਕੀਲ ਜਿਹੜਾ ਉਹ ਇਨੀਸ਼ੀਏਟ ਕਰ ਰਿਹਾ ਹੈ, ਪਰ ਇਸ ਤੋਂ ਅੱਗੇ ਕਿਸ ਤਰ੍ਹਾਂ ਦੀਆਂ ਪ੍ਰੋਸੀਡਿੰਗਸ ਦੇਖਣ ਨੂੰ ਮਿਲ ਸਕਦੀਆਂ ਇਸ ਕੇਸ ਦੇ ਵਿੱਚ?
ਸਾਹਿਬ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਦੋਸ਼ੀ ਹੈ ਉਹਦੀ ਤੁਸੀਂ ਦੇਖਿਆ ਜਾਂਦਾ ਜਦੋਂ ਸਟਾਰਟ ਹੋਇਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਤੈਨੂੰ ਜ਼ਮਾਨਤ ਨਹੀਂ ਦੇ ਸਕਦੇ ਕਿਉਂਕਿ ਸਾਨੂੰ ਇਹ ਖਦਸ਼ਾ ਹੈ ਕਿ ਤੂੰ ਜ਼ਮਾਨਤ ਤੋਂ ਬਾਅਦ ਜਿਹੜਾ ਹੈ ਉਹ ਦੁਬਾਰਾ ਕਾਬੂ ਨਹੀਂ ਆਏਗਾ। ਹੁਣ ਉਸ ਤੋਂ ਬਾਅਦ ਟ੍ਰਾਇਲ ਚੱਲਿਆ ਜਾਏਗਾ। ਜੋ ਕੁਝ ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਹੈ, ਜਿਹਦੇ ਵਿੱਚ ਜਿਹੜੀ ਆਪਾਂ ਇੱਕ ਵੀਡੀਓ ਦੇਖਦੇ ਹਾਂ ਜਿਹਦੇ 'ਚ ਉਹ ਪਿੱਛੇ ਮੁੜ ਕੇ ਵੇਖ ਰਿਹਾ ਹੁੰਦਾ ਹੈ ਜਾਂ ਉਹਦੇ ਅਗਲੇ ਪਾਸੇ ਦੀ ਜਾਂ ਜਿਹੜੇ ਪਿੱਛੇ ਕੈਮਰੇ ਤੋਂ ਜਿਹੜੀਆਂ ਵੀਡੀਓਜ਼ ਨੇ, ਉਹ ਸਾਰੀਆਂ ਵੀਡੀਓ ਜਿਹੜੀਆਂ ਇਕੱਠੀਆਂ ਕਰਕੇ ਔਰ ਉਹਦੇ ਨਾਲ ਨਾਲ ਜਿਹੜੇ ਇਨਵੈਸਟੀਗੇਸ਼ਨ ਆਫੀਸਰ ਮੌਕੇ ਦੇ ਉੱਤੇ ਪਹੁੰਚੇ ਜਾਂ ਜਿਹੜੇ ਡਾਕਟਰ ਨੇ ਜਿਹੜਾ ਉਹ ਦੱਸਣਗੇ ਕਿ ਇਹਦਾ ਕਾਜ਼ ਆਫ ਡੈਥ ਕੀ ਹੈ ਔਰ ਉਹਦੀਆਂ ਜਿਹੜੀਆਂ ਮੈਡੀਕਲ ਲੀਗਲ ਰਿਪੋਰਟਸ ਨੇ, ਉਹ ਸਾਰੇ ਦੀਆਂ ਸਾਰੀਆਂ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਜਿਹੜੀਆਂ ਨੇ ਉਹਨਾਂ ਨੂੰ ਮਤਲਬ ਕੋਰਟ ਦੇ ਪਟਲ ਦੇ ਉੱਤੇ ਰੱਖ ਦਿੱਤਾ ਜਾਏਗਾ। ਫਿਰ ਉਸ ਤੋਂ ਬਾਅਦ ਸਿਲਸਿਲਾ ਸ਼ੁਰੂ ਹੋਏਗਾ ਕਿ ਉਹਦੇ 'ਚ ਜਿਹੜੇ ਗਵਾਹ ਨੇ, ਜਿਹੜੇ ਬੰਦੇ ਉਦੋਂ ਮੌਕੇ ਦੇ ਉੱਤੇ ਸੀ ਜਾਂ ਮੌਕੇ ਦੇ ਉੱਤੇ ਪਹੁੰਚੇ, ਜਾਂ ਜਿਹੜੇ ਇਨਵੈਸਟੀਗੇਸ਼ਨ ਆਫੀਸਰ ਨੇ ਉਹਦੀ ਇਨਵੈਸਟੀਗੇਟ ਕੀਤਾ, ਜਾਂ ਜਿਹੜੇ ਫੋਰੈਂਸਿਕ ਲੈਬ ਦੇ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਉਹਨਾਂ ਦੀ ਵੀਡੀਓ ਦੇ ਬਾਰੇ ਮਤਲਬ ਸਰਟੀਫਿਕੇਟ ਦਿੱਤੇ, ਜਾਂ ਉਸ ਤੋਂ ਬਾਅਦ ਜਿਹੜੇ ਡਾਕਟਰਸ ਨੇ ਜਿਨ੍ਹਾਂ ਨੇ ਉਹਨਾਂ ਦੇ ਕਾਜ਼ ਆਫ ਡੈਥ ਦੱਸਿਆ, ਉਹਨਾਂ ਸਾਰੇ ਬੰਦਿਆਂ ਦੀ ਗਵਾਹੀ ਹੋਏਗੀ, ਜਿਹੜਾ ਇੱਕ ਬੜਾ ਲੰਮਾ ਪ੍ਰੋਸੀਜਰ ਹੈ ਮਤਲਬ। ਤੇ ਉਹਦੇ ਵਿੱਚ ਉਹ ਗਵਾਹੀ ਹੋਣ ਤੋਂ ਬਾਅਦ ਫਿਰ ਇਹਨਾਂ ਨੂੰ ਮੌਕਾ ਦਿੱਤਾ ਜਾਏਗਾ ਡਿਫੈਂਸ ਐਵੀਡੈਂਸ ਦਾ ਕਿ ਤੁਸੀਂ ਦੱਸੋ ਕਿ ਇਹ ਸਭ ਕੁਝ ਤੁਹਾਡੇ ਖਿਲਾਫ ਆਇਆ, ਤੁਸੀਂ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਫਿਰ ਉਸ ਤੋਂ ਬਾਅਦ ਜਿਹੜਾ ਫਾਈਨਲ ਆਰਗੂਮੈਂਟ ਹੋ ਕੇ ਜਿਹੜਾ ਹੈ ਉਹ ਸਜ਼ਾ ਜਿਹੜੀ ਹੈ ਉਹ ਜਿਹੜੇ ਹਿਸਾਬ ਨਾਲ ਅਗਰ ਉਹਦੇ ਕਸੂਰ ਨਿਕਲਦਾ, ਉਸ ਹਿਸਾਬ ਨਾਲ ਉਹਨੂੰ ਜਿਹੜੀ ਸਜ਼ਾ ਉਹ ਦਿੱਤੀ ਜਾਏਗੀ।
ਹਾਕਮ ਜੀ, ਵੈਸੇ ਅਸੀਂ ਚਲੋ ਗੱਲ ਕਰਦੇ ਹਾਂ ਕਿ USA ਬੜੀ ਡਿਸਪਲਿਨਡ ਕੰਟਰੀ ਹੈ ਜਾਂ ਬੜੀ ਡਿਵੈਲਪਡ ਕੰਟਰੀ ਹੈ, ਪਰ ਸਵਾਲ ਇੱਥੇ ਇਹ ਖੜਦਾ ਹੈ ਕਿ ਜਿੱਥੇ ਇੱਕ ਪਾਸੇ ਤੁਸੀਂ ਦਾਅਵੇ ਕਰ ਰਹੇ ਹੋ ਕਿ ਉਸ ਬੰਦੇ ਨੂੰ ਸਾਈਨ ਬੋਰਡ ਨਹੀਂ ਪੜ੍ਹਨੇ ਆ ਰਹੇ ਸੀ ਜਾਂ ਅੰਗਰੇਜ਼ੀ ਪੜ੍ਹਨ ਲਿਖਣ 'ਚ ਉਹਨੂੰ ਪ੍ਰੋਬਲਮ ਆ ਰਹੀ ਸੀ, ਤੇ ਫਿਰ ਦੂਜੇ ਪਾਸੇ ਤੁਸੀਂ ਲਾਇਸੈਂਸ ਵੀ ਮੁਹੱਈਆ ਕਰਾਤਾ ਉਹਨੂੰ ਟਰੱਕ ਡਰਾਈਵਰੀ ਦਾ। ਜਾਣਕਾਰੀ ਤਾਂ ਇਹ ਵੀ ਸੀ ਕਿ ਚਲੋ ਕੈਲੀਫੋਰਨੀਆ 'ਚ ਉਹਦਾ ਲਾਇਸੈਂਸ ਬਣਿਆ ਸੀਗਾ, ਤੇ ਫਿਰ ਇਹੋ ਜਿਹੀ ਸਿਚੁਏਸ਼ਨ 'ਚ ਫਿਰ ਲਾਇਸੈਂਸ ਕਿਵੇਂ ਮੁਹੱਈਆ ਹੋਇਆ? ਇਹ ਤਾਂ ਅਮਰੀਕਨ ਇੰਸਟੀਟਿਊਸ਼ਨਸ ਦੇ ਉੱਤੇ ਸਵਾਲ ਖੜ੍ਹ ਗਿਆ।
ਬਿਲਕੁਲ, ਔਰ ਉਸ ਤੋਂ ਬਾਅਦ ਉਹਨਾਂ ਨੇ ਹੁਣ ਕੀ ਕਰ ਰਹੇ ਨੇ, ਰੈਂਡਮਲੀ ਜਿਹੜਾ ਵੀ ਕੋਈ ਡਰਾਈਵਰ ਜਾ ਰਿਹਾ ਉਹਦਾ ਟੈਸਟ ਲੈ ਰਹੇ ਨੇ ਦੁਬਾਰਾ। ਗੱਡੀ ਕੋਈ ਚਲਾਉਂਦੇ ਡਰਾਈਵਰ ਨੂੰ ਉਹਨੂੰ ਰੋਕਦੇ ਨੇ, ਰੋਕਣ ਤੋਂ ਬਾਅਦ ਪੁਲਿਸ ਵਾਲੇ ਉਹਨੂੰ ਸਾਈਨ ਦਿਖਾਉਂਦੇ ਨੇ, ਉਹਦੇ ਨਾਲ ਇੰਗਲਿਸ਼ ਉਹਨਾਂ ਤੋਂ ਪੁੱਛਦੇ ਨੇ। ਅਗਰ ਉਹਨੂੰ ਸਾਈਨ ਸਮਝ ਨਹੀਂ ਆਉਂਦੇ, ਉਹਨੂੰ ਇੰਗਲਿਸ਼ ਨਹੀਂ ਆਉਂਦੀ, ਤਾਂ ਉਹਦਾ ਲਾਇਸੈਂਸ ਖੜ੍ਹੇ ਪੈਰ ਜਿਹੜਾ ਹੈ ਉਹ ਕੈਂਸਲ ਕਰ ਰਹੇ ਨੇ। ਔਰ ਉਸ ਤੋਂ ਬਾਅਦ ਕੀ ਹੈ ਕਿ ਜਿਹੜੀ ਉਹਦੀ ਗੱਡੀ ਹੈ ਉਹ ਚਾਹੇ ਤੇ ਟੋਏ ਕਰਕੇ ਲੈ ਜੇ, ਚਾਹੇ ਉਹ ਮਤਲਬ ਕੋਈ ਹੋਰ ਡਰਾਈਵਰ ਜਿਹੜਾ ਹੈ ਉਹ ਭੇਜ ਕੇ ਗੱਡੀ ਜਿਹੜੀ ਹੈ ਉਹ ਮਤਲਬ ਵਾਪਸ ਲੈ ਜਾਣ, ਉਹ ਟਰੱਕ ਨਹੀਂ ਚੱਲਣ ਦੇ ਰਹੇਗੇ। ਕੁਝ ਗਲਤੀਆਂ, ਜਿਵੇਂ ਤੁਸੀਂ ਸਵਾਲ ਚੱਕਿਆ, ਬਿਲਕੁਲ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ, ਕੁਝ ਗਲਤੀਆਂ ਮੈਨੂੰ ਵੀ ਲੱਗਦਾ ਕਿ US administration ਦੇ ਵੱਲੋਂ ਹੋਈਆਂ ਨੇ, ਲੇਕਿਨ ਉਹ ਆਪਣੀਆਂ ਗਲਤੀਆਂ ਨੂੰ ਸੁਧਾਰ ਰਹੇ ਨੇ। ਉਹ ਜਿਹੜਾ ਮਤਲਬ ਹੁਣ ਅਗਾਂਹ ਤੋਂ ਜਿਹੜੀ ਕਾਰਵਾਈ ਹੈ ਉਹ ਜਿੰਨੇ ਵੀ ਡਰਾਈਵਰ ਨੇ, ਕੋਈ ਉਹ ਜ਼ਰੂਰੀ ਨਹੀਂ ਕਿ ਚਾਹੇ ਉਹ ਇਕੱਲੇ ਪੰਜਾਬ ਦੇ ਡਰਾਈਵਰ ਹੋਣ, ਚਾਹੇ ਉਹ ਕੋਈ ਪਾਕਿਸਤਾਨ ਦੇ ਵੀ ਡਰਾਈਵਰ ਹੋਣ, ਕੋਈ ਸਪੈਨਿਸ਼ ਡਰਾਈਵਰ ਹੋਵੇ, ਕੋਈ ਚਾਈਨਾ ਤੋਂ ਡਰਾਈਵਰ ਹੋਵੇ, ਉਹਨਾਂ ਸਾਰਿਆਂ ਲੋਕਾਂ ਨੂੰ ਜਿਹੜਾ ਹੈ ਉਹ ਦੁਬਾਰਾ ਸਕਰੂਟਨੀ ਜਿਹੜੀ ਉਹ ਕਰ ਰਹੇ ਨੇ।
ਅੱਛਾ ਹਾਕਮ ਜੀ, ਮੈਂ ਹੁਣ ਅੰਤ ਵੱਲ ਵਧਦਾ, ਮੈਂ ਜ਼ਰੂਰ ਤੁਹਾਨੂੰ ਪੁੱਛਣਾ ਚਾਹੁੰਦਾ ਕਿਉਂਕਿ ਇੱਕ ਪਾਸੇ ਤਾਂ ਚਲੋ ਯੂਐਸ ਤੇ ਇੰਡੀਆ ਦੇ ਵਿੱਚ ਜਿਹੜੀ ਹੈ ਉਹ ਟੈਰਿਫ ਵਾਰ ਚੱਲਦੀ ਪਈ ਹੈ, ਇਹਦੇ ਦਰਮਿਆਨ ਇੱਕ ਇੰਡੀਅਨਸ ਨੂੰ ਲੈ ਕੇ ਸ਼ਾਇਦ ਇੱਕ ਵੱਖਰਾ ਵਿਵਾਦ ਵੀ ਉੱਥੇ ਸ਼ੁਰੂ ਹੋ ਗਿਆ ਇਸ ਇਨਸੀਡੈਂਟ ਮਗਰੋਂ। ਕੀ ਤੁਸੀਂ ਦੇਖਦੇ ਹੋ ਕਿ ਇਹਨਾਂ ਦੋਵਾਂ 'ਚ ਕੋਈ ਸਿਮਿਲੈਰਿਟੀ ਹੈਗੀ ਹੈ? ਆਉਂਦੇ ਸਮੇਂ 'ਚ ਇੰਡੀਅਨਸ ਜਿਹੜੇ ਉੱਥੇ ਰਹਿੰਦੇ ਆ ਉਹਨਾਂ ਨੂੰ ਵੀ ਪ੍ਰੋਬਲਮਸ ਫੇਸ ਕਰਨੀਆਂ ਪੈ ਸਕਦੀਆਂ ਨੇ?
ਦੇਖੋ, ਮੈਂ ਪਿਛਲੇ ਕਾਫੀ ਦਿਨਾਂ ਤੋਂ ਕਈ ਘਟਨਾਵਾਂ ਦੇਖ ਰਿਹਾ ਵਾਂ ਕਿ ਇੱਕ ਸਰਦਾਰ ਹੈ, ਉਹਦੇ ਉੱਤੇ ਵੀ ਅਟੈਕ ਕੀਤਾ ਗਿਆ। ਕੁਛ ਆਪਾਂ ਵੀਡੀਓਜ਼ ਵੀ ਦੇਖਦੇ ਹਾਂ ਔਰ ਇੱਥੋਂ ਤੱਕ ਕਿ ਤੁਸੀਂ ਮਤਲਬ ਪਿੱਛੇ ਜੇ ਦੇਖਿਆ ਹੋਣਾ, ਜਦੋਂ ਇੱਕ ਕਾਲੇ ਨੂੰ ਪੁਲਿਸ ਵਾਲੇ ਨੇ ਆਪਦੇ ਗੋਡੇ ਦੇ ਥੱਲੇ ਰੱਖ ਲਿਆ ਤੇ ਉਹ I can't breathe ਦੇ ਨਾਂ ਤੋਂ ਕਿੰਨਾ ਜ਼ਿਆਦਾ ਮਤਲਬ ਮੁਹਿੰਮ ਚੱਲੀ ਕਿ ਉਹ ਮਤਲਬ ਕਿਸ ਤਰੀਕੇ ਨਾਲ। ਸੋ ਮਤਲਬ ਇੰਨਾ ਜ਼ਿਆਦਾ ਤਾਂ ਨਹੀਂ, ਲੇਕਿਨ ਜਿਹੜੀ ਨਸਲੀ ਹਿੰਸਾ ਜਿਹੜੀ ਹੈ ਉਹ ਹਰ ਦੇਸ਼ ਦੇ ਵਿੱਚ ਹੈਗੀ ਹੈ, ਕਿਤੇ ਵੱਧ ਹੈ, ਕਿਤੇ ਘੱਟ ਹੈ। ਕਿਤੇ ਮਤਲਬ ਜਿਹੜੇ ਅਫਗਾਨਿਸਤਾਨ ਵਗੈਰਾ ਕੰਟਰੀਆਂ ਨੇ ਉੱਥੇ ਜ਼ਿਆਦਾ ਹੈ, USA ਦੇ ਵਿੱਚ ਘੱਟ ਹੈ। ਲੇਕਿਨ ਇਹ ਜਿਹੜਾ ਮਤਲਬ ਡੈਮੋਕ੍ਰੇਸੀ ਦੇ ਵਾਸਤੇ ਇਹ ਗੱਲ ਚੰਗੀ ਨਹੀਂ ਹੈਗੀ ਔਰ ਸਾਡੇ ਲੋਕਾਂ ਦੇ ਵਾਸਤੇ ਤੇ ਮਤਲਬ ਇਹ ਗੱਲ ਬਿਲਕੁਲ ਸੋਚਣ ਦੀ ਲੋੜ ਹੈ ਕਿ ਜਦੋਂ ਅਸੀਂ ਬੇਗਾਨੇ ਮੁਲਕ ਦੇ ਵਿੱਚ ਆ, ਉੱਥੇ ਅਸੀਂ ਆਪਣਾ ਜਿਹੜਾ ਬਚਾਅ ਕਰਕੇ ਰੱਖੀਏ। ਔਰ ਅਗਰ ਸਪੋਜ਼ ਕਰੋ ਅਸੀਂ ਟਰਬਨ ਟਾਈ ਕਰਦੇ ਹਾਂ ਜਾਂ ਮਤਲਬ ਅਸੀਂ ਕਿਸੇ ਕਮਿਊਨਿਟੀ ਨੂੰ ਬਲੀਵ ਕਰਦੇ ਹਾਂ, ਤਾਂ it means ਇਹ ਹੈ ਕਿ ਅਸੀਂ ਸਾਰੀ ਕਮਿਊਨਿਟੀ ਦਾ ਜਿਹੜਾ ਭਾਰ ਹੈ ਉਹ ਸਾਡੇ ਸਿਰ ਦੇ ਉੱਤੇ ਆ। ਸੋ ਅਸੀਂ ਇਦਾਂ ਦਾ ਬਿਹੇਵ ਕਰੀਏ ਕਿ ਜਿਹਦੇ ਨਾਲ ਸਾਡੇ ਜਿਹੜੇ ਦੂਜੇ ਭੈਣ ਭਰਾ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਜਿਹੜੀ ਹੈ ਉਹ ਕ੍ਰੀਏਟ ਨਾ ਹੋਵੇ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਜਿਹੜੀ ਹੈ ਉਹ ਹੁਣ ਉੱਭਰ ਕੇ ਸਾਹਮਣੇ ਆ ਰਹੀ ਹੈ। ਆਉਂਦਾ ਸਮਾਂ ਇਹ ਟ੍ਰਾਇਲ ਕਿੱਥੇ ਤੱਕ ਲੈ ਕੇ ਜਾਂਦਾ ਹੈ, ਹੁਣ ਇਹ ਉੱਤੇ ਧਿਆਨ ਦੇਣਾ ਪਊਗਾ। ਖਾਸ ਤੌਰ ਦੇ ਉੱਤੇ harjinder ਦਾ ਭਵਿੱਖ ਕੀ ਕਹਿੰਦਾ ਆ ਔਰ ਟਰੱਕ ਡਰਾਈਵਰੀ ਯੂਐਸ ਦੇ ਵਿੱਚ ਕਿੱਥੇ ਤੱਕ ਜਾਂਦੀ ਹੈ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi.